ਕੁਛ ਨਹੀਂ ਆ ਕੇ ਕੋਲ ਖੜ ਜਾਂਦਾ ਤੇ ਵੇਖੀ ਜਾਂਦਾ ਤੇ ਸੰਗਤ ਕਰਦਾ। ਹੁਣ ਪੰਡਤ ਨੇ ਆਪਦੇ ਵੇਦਾਂ ਦੇ ਮੁਤਾਬਕ।
ਨਾਨਕ ਹੀ। ਹੁਣ ਬਾਬਾ ਨਾਨਕ ਦਾ ਜਦੋਂ ਜਨੇਊ ਪਾਉਣਾ ਨਾ, ਤੇ ਸਾਰੇ ਰਿਸ਼ਤੇਦਾਰਾਂ ਨੂੰ ਇਸ ਖੁਸ਼ੀ ਦਾ ਮਾਹੌਲ ਬਣਾਇਆ ਜਾਂਦਾ।
ਇੱਕ ਬੋਲ ਬੋਲਣ ਵਾਲਾ ਹੈਗਾ ਕੋਈ?
ਲੰਗਰ ਲਾਏ ਗਏ ਆ ਤੇ ਮਹਿਤਾ ਕਾਲੂ ਜੀ ਨੇ ਲੰਗਰ ਵੀ ਜਾਤਾਂ ਦੇ ਹਿਸਾਬ ਨਾਲ ਲੱਗੇ ਹੋਏ ਆ।
ਹੈਂ? ਬੋਲਣ ਵਾਲਾ ਹੈਗਾ ਕੋਈ? ਬੋਲਣ ਵਾਲਾ ਬਾਹਰ ਹੈਗਾ ਮਲਕੀਤ ਘਰ ਦਾ। ਅੱਛਾ।
ਤੇ ਗੁਰੂ ਨਾਨਕ ਸਾਹਿਬ ਮਹਾਰਾਜ ਬੋਲਦੇ ਕੁਛ ਨਹੀਂ, ਬੋਲਦੇ ਕੁਛ ਨਹੀਂ, ਤੁਰੇ ਫਿਰਦੇ ਆ, ਵੇਖੀ ਜਾਂਦੇ ਤੇ ਪੰਡਤ ਹਰਦਿਆਲ ਜੀ ਆਉਂਦੇ ਆ। ਉਹਨਾਂ ਨੇ ਆਣ ਕੇ ਜਨੇਊ ਦੀ ਰਸਮ ਨੂੰ ਸ਼ੁਰੂ ਕਰ ਦਿੱਤਾ ਹੈ ਤੇ ਰਸਮ ਨੂੰ ਸ਼ੁਰੂ ਕਰਦਿਆਂ ਕਰਦਿਆਂ ਹੁਣ ਜਨੇਊ ਤਿਆਰ ਹੋ ਗਿਆ। ਲੰਗਰ ਪਾਣੀ, ਪ੍ਰਸਾਦਾ ਪਾਣੀ ਰਿਸ਼ਤੇਦਾਰ ਸੱਜਣ ਮਿੱਤਰ ਛਕ ਰਹੇ ਤੇ ਗੁਰੂ ਨਾਨਕ ਸਾਹਿਬ ਵੀ ਤੁਰੇ ਫਿਰਦੇ ਆ। ਤਾਜਾਂ ਵਾਲੇ, ਮਿੱਠੀਆਂ ਬਾਜਾਂ ਵਾਲੇ, ਕਲਗੀਆਂ ਵਾਲੇ, ਫੌਜਾਂ ਵਾਲੇ ਸ਼ਹਿਨਸ਼ਾਹ ਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਿੱਤੇ ਸਿਧਾਂਤ ਦੀ ਕਰੀਏ ਪਾਲਣਾ, ਆਪਸ ਵਿੱਚ ਪਾਈਏ ਫਤਿਹ ਦੀ ਸਾਂਝ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦਾ ਧੰਨਵਾਦ ਹੈ ਤੇ ਪ੍ਰਬੰਧਕ ਵੀਰਾਂ ਵੱਲੋਂ ਇੱਕ ਬੇਨਤੀ ਹੈ, ਜਿੰਨੀ ਵੀ ਸੰਗਤ ਬਾਹਰ ਆ ਪ੍ਰਸ਼ਾਦਾ ਛਕ ਰਹੀ ਹੈ, ਪ੍ਰਸ਼ਾਦਾ ਛਕ ਕੇ ਦਰਬਾਰ ਸਾਹਿਬ ਦੇ ਵਿੱਚ ਆਵੇ। ਦੁਬਾਰਾ ਫਿਰ ਪ੍ਰਬੰਧਕ ਵੀਰਾਂ ਵੱਲੋਂ ਬੇਨਤੀ ਹੈ ਕਿ ਜਿਹੜੀ ਸੰਗਤ ਬਾਹਰ ਆ ਤੁਰੀ ਫਿਰਦੀ ਆ, ਉਹ ਪ੍ਰਸ਼ਾਦਾ ਛਕ ਕੇ ਤੇ ਦਰਬਾਰ ਸਾਹਿਬ ਪਾਵਨ ਗੋਦ ਦੇ ਅੰਦਰ ਆ ਜਾਵੇ। ਆਓ, ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਧੰਨਵਾਦ ਆ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ, ਧੰਨਵਾਦ ਆ ਬਹੁਤ ਹੀ ਸਤਿਕਾਰਯੋਗ ਬਾਬਾ ਬਲਜੀਤ ਸਿੰਘ ਜੀ, ਜਿਹੜੇ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਗੁਰੂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ, ਸਤਿਕਾਰ ਹਸਤੀ ਹੈ। ਤੇ ਵਾਹਿਗੁਰੂ ਜੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਬੜੀ ਮਿਹਰ ਕਰਕੇ ਆਪਣੇ ਤੇ, ਕਿਰਪਾ ਕਰਕੇ ਆਪਣੇ ਤੇ ਤਰਸ ਕਰਕੇ ਆਪਾਂ ਨੂੰ ਆਪਣੀ ਪਾਵਨ ਗੋਦ ਦੇ ਅੰਦਰ ਬਿਠਾ ਬਿਠਾ ਕੇ ਸਤ ਸੰਗ ਕਰਨ ਦਾ ਸੁਭਾਗਾ ਸੋਹਣਾ ਦਿੱਤਾ ਹੈ। ਕੋਟ ਕੋਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਐਨ ਆਰ I ਵੀਰ ਅਤੇ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਸਤਿਗੁਰਾਂ ਨੇ ਕਿਰਪਾ ਕਰਦਿਆਂ ਹੋਇਆਂ ਸਤਿਗੁਰ ਜੀ ਨਗਰ ਤੇ ਤਰੁੱਠ ਹੋਏ, ਸੋ ਕਿਰਪਾ ਦੇ ਸਦਕਾ ਜੋ ਨਵਾਂ ਦਰਬਾਰ ਸਾਹਿਬ ਤਿਆਰ ਕਰਵਾਇਆ ਗਿਆ। ਸੋ ਬਹੁਤ ਹੀ ਧੰਨਵਾਦ ਹੈ ਨਗਰ ਨਿਵਾਸੀ ਸੰਗਤਾਂ ਦਾ, ਐਨ ਆਰ I ਵੀਰਾਂ ਦਾ। ਸੋ ਆਸ ਰੱਖਦੇ ਹਾਂ ਕਿ ਇਸੇ ਤਰ੍ਹਾਂ ਹੀ ਆਪ ਜੀ ਪ੍ਰਬੰਧਕ ਕਮੇਟੀ ਦੇ ਨਾਲ ਸਹਿਯੋਗ ਦਿੰਦੇ ਰਹੋਗੇ। ਸੋ ਅੱਗੇ ਵੀ ਜੋ ਗੁਰੂ ਘਰ ਦੀ ਮਾਨ ਮਰਿਆਦਾ ਹੈ, ਉਸ ਨੂੰ ਬਰਕਰਾਰ ਰੱਖਾਂਗੇ। ਸੋ ਬਹੁਤ ਹੀ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।